ਜੀ ਗੁਪਤਾ ਜੀ, ਕੀ ਕਹੋਗੇ, ਕਿਵੇਂ ਮੋਬਾਈਲ ਮਿਲਿਆ ਤੇ ਸਾਰੀ ਗੱਲਬਾਤ ਦੱਸੋ।
ਇਹ ਸਾਡੀ ਗਲੀ 'ਚ ਵਿਜੇ ਕੁਮਾਰ ਟੇਲਰ ਮਾਸਟਰ ਕੰਮ ਕਰਦਾ ਹੈ, ਚਾਂਦ ਟੇਲਰ ਦੀ ਦੁਕਾਨ ਦੇ ਉੱਤੇ ਲੇਬਰ ਦਾ ਕੰਮ ਕਰਦਾ ਹੈ, ਸਜਰੀ ਕਮਾਉਣ ਵਾਲਾ ਬੰਦਾ ਹੈ। ਇਹਨੇ ਪੈਟਰੋਲ ਪੰਪ ਤੇ ਗਿਆ ਸੀ, ਉੱਥੇ ਨੂੰ ਸੜਕ ਤੇ ਗਿਰਿਆ ਮੋਬਾਈਲ ਮਿਲਿਆ। ਇਹਨੇ ਆਪਣੀ ਇਮਾਨਦਾਰੀ ਨਾਲ ਆ ਕੇ ਮਾਸਟਰ ਜੀ ਨੂੰ, ਗਲੀ ਦੇ ਦੋ ਬੰਦਿਆਂ ਨੂੰ ਦੱਸਿਆ ਵੀ ਮੈਨੂੰ ਇਹ ਮੋਬਾਈਲ ਮਿਲਿਆ। ਅਸੀਂ ਐਸੇ ਨੰਬਰ ਤੇ ਫੋਨ ਕੀਤਾ ਮੋਬਾਈਲ ਤੋਂ, ਤਾਂ ਉਹਦਾ ਮਾਲਕ ਦਾ ਫੋਨ ਆ ਗਿਆ। ਤਾਂ ਅਸੀਂ ਉਹਨੂੰ ਕਿਹਾ ਵੀ ਮੋਬਾਈਲ ਸਾਡੇ ਕੋਲ ਹੈਗਾ, ਤੂੰ ਆ ਕੇ ਲੈ ਜਾ। ਤੇ ਇਸ ਦੀ ਇਮਾਨਦਾਰੀ ਹੈ ਵਿਜੇ ਕੁਮਾਰ ਜੀ ਦੀ, ਇਹਨੇ ਆਪਦੇ ਮਾਲਕ ਦੀ ਤੇ ਗਲੀ ਦੀ ਮੌਜੂਦਗੀ ਸਾਰਿਆਂ ਤੇ ਉਸ ਮਾਲਕ ਨੂੰ ਮੋਬਾਈਲ ਸੌਂਪ ਦਿੱਤਾ ਹੈ। ਇਹ ਇਮਾਨਦਾਰੀ ਦੀ ਮਿਸਾਲ ਹੈ। ਅੱਜ ਕੱਲ੍ਹ ਕੋਈ ਵੀ ਮਤਲਬ ਗਿਰੀ ਹੋਈ ਚੀਜ਼ ਇਹਨੇ ਆਪਦੀ ਇਮਾਨਦਾਰੀ ਤੇ ਕਾਇਮ ਰਿਹਾ ਹੈ ਬੰਦਾ।
ਜੀ ਠੀਕ। ਕੀ ਨਾਂ ਹੈ?
ਮੇਰਾ ਨਾਮ ਬਲਵਿੰਦਰ ਸਰ ਜੀ।
ਕੁਲਵਿੰਦਰ, ਕਿੱਥੇ ਮੋਬਾਈਲ ਡਿੱਗਿਆ ਸੀ?
ਮੋਬਾਈਲ ਪੈਟਰੋਲ ਪੰਪ ਦੇ ਪਿੱਛੇ ਥੋੜਾ ਗਿਰ ਗਿਆ ਸੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਮੋਬਾਈਲ ਗਿਰ ਗਿਆ?
ਸਾਨੂੰ ਤਾਂ ਬਾਅਦ ਚ ਲੱਗਾ ਵੀ ਆਪਣੇ ਹਾਥੀ ਬਹੁਤ ਚੌਂਕ ਕੋਲ ਪਹੁੰਚ ਗਏ ਸੀ ਤੇ ਉੱਥੋਂ ਫੋਨ ਵੇਖਿਆ, ਫੋਨ ਨਹੀਂ ਹੈਗਾ ਸੀ। ਫਿਰ ਫੋਨ ਮਿਲਾਇਆ, ਫਿਰ ਬਾਈ ਨੇ ਫੋਨ ਚੱਕਿਆ, ਕਹਿੰਦਾ ਫੋਨ ਆਪਣਾ ਲੈ ਜਾਓ ਵੀ ਇੱਥੇ ਗਿਆ, ਅਸੀਂ ਲੈਣ ਆਏ ਸੀ ਤਾਂ ਕਰਕੇ।
ਅੱਛਾ, ਕਿੱਥੋਂ ਮਿਲਿਆ ਫਿਰ ਫੋਨ ਇਹਨੂੰ?
ਫੋਨ ਆਪਣਾ ਕੀ ਨਾਮ ਹੈ? ਚਾਂਦ ਟੈਲਰ ਹੈਗਾ ਬਈ।
ਅੱਛਾ, ਤੇ ਫਿਰ ਕੀ ਕਹਿਣਾ ਚਾਹੋਗੇ ਅੱਜ ਇਹਨਾਂ ਦੀ ਇਮਾਨਦਾਰੀ ਨੂੰ ਲੈ ਕੇ?
ਵੀ ਬਾਈ ਬਹੁਤ ਹੀ ਧੰਨਵਾਦ, ਇਮਾਨਦਾਰੀ ਬਈ ਸਹੀ ਹੈ, ਪਹਿਲੀ ਵਾਰ ਦੇਖਿਆ ਇਹ ਬੰਦਾ ਬਈ।
ਕਿਹੜਾ ਪਿੰਡ ਆ ਤੁਹਾਡਾ?
ਅਸ ਵਾਲਾ ਬਈ।
ਅੱਛਾ, ਤੇ ਕਿੰਨੇ ਕੁ ਦਾ ਫੋਨ ਹੈ? ਫੋਨ ਕਿੰਨੇ ਕੁ ਦਾ ਹੈਗਾ ਤੁਹਾਡਾ?
ਆਪਣਾ ਬਈ 16,000 ਦਾ ਹੈਗਾ ਸੀ।
ਹੁਣੇ ਹੀ ਲਿਆ ਸੀ?
ਹਾਂਜੀ, ਹਾਲੇ ਤਿੰਨ ਤਿੰਨ ਦਿਨ ਹੋ ਗਏ ਸੀ ਫੋਨ ਲੈਣ।
ਤੇ 3 ਦਿਨ ਹੀ ਹੋਏ ਨੇ ਹਲੇ ਫੋਨ ਲਏ ਤੇ ਫਿਰ ਆਈ ਕਿਵੇਂ ਡੇਗ ਲਿਆ ਫੋਨ ਇਹ?
ਹਾਂਜੀ। ਉਹ ਫੋਨ ਨਾ ਕੋਟ ਦੀ ਜੇਬ ਹੈਗੀ ਸੀ, ਥੋੜੀ ਪੱਟੀ ਵੀ ਸੀ ਉਹਦੇ ਤਾਂ ਕਰਕੇ।
ਅੱਛਾ ਠੀਕ। ਤੁਹਾਡੇ ਦੁਕਾਨ ਦੇ ਮੁਲਾਜ਼ਮ ਨੇ ਇਮਾਨਦਾਰੀ ਦਿਖਾਈ ਹੈ, ਇਹਨੂੰ ਲੈ ਕੇ ਕੀ ਕਹੋਗੇ?
ਦੇਖੋ ਜੀ, ਆਪਣੀ ਦੁਕਾਨ ਤੇ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਇਹ ਬਹੁਤ ਹੀ ਜ਼ਿਆਦਾ ਇਮਾਨਦਾਰ ਨੇ। ਬੜਾ ਭਰੋਸਾ ਕਰਨਾ ਜੀ ਮੈਂ ਇਹਨਾਂ ਤੇ।
ਜੀ।
ਅੱਗੇ ਵੀ ਕਾਫੀ ਟਾਈਮ ਪਹਿਲਾਂ ਕੋਈ ਗੋਲਡ ਇੱਥੇ ਡਿੱਗ ਗਏ ਸੀ ਗਲੀ 'ਚ ਹੀ, ਉਹ ਵੀ ਲੱਭਿਆ ਸੀ ਤਾਂ ਉਹਨਾਂ ਨੂੰ ਐਵੇਂ ਦੀ ਵਾਪਸ ਕੀਤਾ ਸੀਗਾ।
ਹੂੰ ਜੀ।
ਸਾਡੀ ਦੁਕਾਨ ਤੇ ਵੀ ਅਕਸਰ ਕੋਈ ਨਾ ਕੋਈ ਚੀਜ਼ ਬੰਦਾ ਕੋਈ ਭੁੱਲ ਜਾਂਦਾ ਹੈ। ਅਸੀਂ ਕਦੇ ਵੀ ਕੋਈ ਦੀ ਚੀਜ਼ ਕਿਸੇ ਦੀ ਨਹੀਂ ਰੱਖਦੇ ਹੁੰਦੇ ਜੀ ਅਸੀਂ।
ਜੀ। ਜੀ।
ਹਾਂਜੀ, ਅਗਲੇ ਮੋਬਾਈਲ ਇਹਨਾਂ ਸ਼ੌਪ ਦਾ ਜੀ ਅਸੀਂ।